BJP ਦੇ ਵੱਲੋਂ ਕਿਸਾਨ ਜਥੇਬੰਦੀਆਂ ਨੂੰ ਵੱਡਾ ਤੋਹਫਾ ਵੀ ਦਿੱਤਾ ਗਿਆ ਹੈ ਤੇ ਉੱਥੇ ਹੀ ਵੋਟਾਂ ਆ ਰਹੀਆਂ ਨੇ ਤੇ ਵੋਟਾਂ ਤੋਂ ਪਹਿਲਾਂ ਲਗਾਤਾਰ ਸਿਆਸਤ ਦੇ ਵਿੱਚ ਹਲਚਲ ਆ ਜਿਹੜੀ ਤੇਜ਼ ਹੋਈ ਹੋਈ ਹੈ। ਤੇ ਦੱਸ ਦਈਏ ਕਿ ਹੁਣ BJP Sunil Jakhar ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਹੈ ਕਿ ਅੱਜ ਜਿਹੜਾ ਕਿ ਕਿਸਾਨਾਂ ਨੂੰ ਜਿਹੜਾ ਕਿ ਇੱਕ ਵੱਡੀ ਖੁਸ਼ਖਬਰੀ ਜਿਹੜੀ ਦਿੱਤੀ ਗਈ ਹੈ ਤੇ ਉਹਨਾਂ ਨੇ ਕਿਹਾ ਕਿ ਅਸੀਂ ਕਿਸਾਨ ਜਥੇਬੰਦੀਆਂ ਨੂੰ MSP ਦੇ ਵਿੱਚ ਵਾਧਾ ਕਰਾਂਗੇ ਤੇ 5 ਸਾਲ ਲਈ ਮੁਫਤ ਰਾਸ਼ਨ ਆ ਜਿਹੜਾ ਉਹ ਵੀ ਜਾਰੀ ਕਰਾਂਗੇ ਤੇ ਦਾਲਾਂ ਦੀ ਜਿਹੜੀ ਪੈਦਾਵਾਰ ਕਰਨ ਵਾਲਿਆਂ ਉਹਨਾਂ ਨੂੰ ਅਸੀਂ ਮਦਦ ਦਵਾਂਗੇ ਤੇ 70 ਪਲੱਸ ਉਮਰ ਦੀ ਜਿਹੜਾ ਕਿ ਮੁਫਤ ਇਲਾਜ ਵੀ ਕੀਤਾ ਜਾਵੇਗਾ। ਤੇ ਜਿਸ ਨੂੰ ਲੈ ਕੇ ਇਹ ਜਿਹੜੀ ਕਿ ਗਰੰਟੀਆਂ ਨੇ ਉਹ ਦਿੱਤੀਆਂ ਗਈਆਂ ਨੇ। BJP ਦਾ ਇੱਕ ਵੱਡਾ ਧਮਾਕਾ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ ਤੇ ਤੋਹਫਾ ਜਿਹੜਾ ਕਿ ਲੋਕਾਂ ਨੂੰ ਦਿੱਤਾ ਗਿਆ ਹੈ। ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਗਰੰਟੀ ਦਾ ਪਿਛੋਕੜ ਵਿਸ਼ਵਾਸ ਹੈ, ਇਹਦੇ ਵਿੱਚ ਅਸੀਂ ਕੋਈ ਰਿਉੜੀਆਂ ਜਿਹੜੀਆਂ ਕਿ ਨਹੀਂ ਵੰਡੀਆਂ ਤੇ ਲੋਕਾਂ ਨੂੰ ਇਹ ਯਕੀਨ ਦਿਵਾਇਆ ਗਿਆ। ਤੇ ਜਿਸ ਦੇ ਦੌਰਾਨ BJP ਦੇ ਵੱਲੋਂ ਇਹ ਜਿਹੜੀ ਗਰੰਟੀ ਜਾਰੀ ਕੀਤੀ ਗਈ ਹੈ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ BJP ਦੇ ਪ੍ਰਧਾਨ ਸੁਨੀਲ ਜਾਖੜ ਦਾ ਹੋਰ ਕੀ ਕਹਿਣਾ ਹੈ।
ਲੋਕਾਂ ਦਾ ਵਿਸ਼ਵਾਸ ਮੋਦੀ ਜੀ ਦੀ ਕਾਰਜਸ਼ੈਲੀ, ਕਾਰਜਕਸ਼ਮਤਾ, ਉਹਨਾਂ ਦੀ ਨੀਤੀਆਂ 'ਚ ਇੱਕ ਪਾਸੇ, ਪਰ ਮੈਂ ਸਮਝਦਾ ਆ ਜਿਹੜੀ ਗਾਰੰਟੀ ਹੈ, ਆ ਦਰਸਾਉਂਦੀ ਹੈ ਮੋਦੀ ਜੀ ਦਾ ਵਿਸ਼ਵਾਸ ਦੇਸ਼ ਦੀ ਜਨਤਾ ਦੀ ਸ਼ਮਤਾ ਦੇ ਅੰਦਰ। ਕਿਉਂਕਿ ਤੁਸੀਂ ਨੋਟਿਸ ਕੀਤਾ ਹੋਣਾ ਹੈ, ਇਸ ਮੈਨੀਫੈਸਟੋ ਦੇ ਅੰਦਰ ਕੋਈ ਰੇਵੜੀਆਂ ਨਹੀਂ ਵੰਡੀਆਂ ਗਈਆਂ। ਇਸ ਦੇ ਵਿੱਚ ਲੋਕਾਂ ਨੂੰ ਸਕਸ਼ਮ ਕਰਨ ਦਾ ਜਿਹੜਾ ਮੇਨ ਫੋਕਸ ਹੈ, how to develop the capabilities, capacities, human capacities। ਕਿਸ ਤਰ੍ਹਾਂ ਲੋਕਾਂ ਦੇ ਅੰਦਰ, ਹਰੇਕ ਦੇ ਅੰਦਰ ਟੈਲੈਂਟ ਹੈ, ਉਸ ਟੈਲੈਂਟ ਨੂੰ ਕਿਸ ਤਰ੍ਹਾਂ ਤਰਾਸ਼ ਕੇ ਅੱਗੇ ਕੀਤਾ ਜਾਵੇ ਤਾਂ ਕਿ ਕਹਿੰਦੇ ਨਾ, ਕਿਸੇ ਬੰਦੇ ਨੂੰ ਖਾਣ ਵਾਸਤੇ ਮਛਲੀ ਪਕੜ ਕੇ ਦੇ ਦਿਓ, ਇੱਕ ਦਿਨ ਖਾ ਲੂਗਾ, ਪਰ ਅਗਰ ਉਹਨੂੰ ਮਛਲੀ ਪਕੜਨਾ ਸਿਖਾ ਦਿਓਗੇ, ਉਹ ਆਪਣੇ ਸਾਰੇ ਨਾਲ ਪਰਿਵਾਰ ਦੀ ਰੋਜੀ ਰੋਟੀ ਕਮਾ ਸਕੂਗਾ, ਬਲਕਿ ਦੇਸ਼ ਦੀ ਪ੍ਰਗਤੀ ਵਿੱਚ ਵੀ ਆਪਣਾ ਹਿੱਸਾ ਪਾਊਗਾ। ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਹੁਣੇ ਤੁਸੀਂ ਦੇਖਿਆ ਵੀ ਜਿੱਥੇ ਐਗਰੀਕਲਚਰ ਦੇ ਉੱਤੇ ਪੂਰਾ ਫੋਕਸ ਅੱਜ ਤਾਈਂ ਹਮੇਸ਼ਾ ਰਿਹਾ ਹੈ ਤੇ ਅੱਗੇ ਵੀ ਰਹੂਗਾ, ਬਟ ਐਗਰੀਕਲਚਰ ਦਾ, ਖੇਤੀਬਾੜੀ ਦਾ ਇੱਕ ਪੱਖ ਆ ਵੀ ਹੈ। ਐਗਰੀ ਪ੍ਰੋਡਿਊਸ ਦੇ ਅੰਦਰ ਸਾਡਾ ਜਿਹੜੇ ਮਛੁਆਰਾ ਸੈਕਟਰ ਹੈ, ਕਰੀਬਨ 7000 ਕਿਲੋਮੀਟਰ ਦੀ ਆਪਣੀ ਕੋਸਟ ਲਾਈਨ ਹੈ, ਜਿਹਦੇ ਉੱਤੇ ਕਰੋੜਾਂ ਮਛੁਆਰੇ ਪਰਿਵਾਰ ਬੈਠੇ ਆ, ਉਹ ਵੀ ਆਪਣੇ ਆਪ ਨੂੰ ਕਿਸਾਨ ਮੰਨਦੇ ਆ, ਉਹ ਵੀ ਕਿਸਾਨ ਹੈ। ਉਹਨਾਂ ਦੀ ਵੀ ਐਗਰੀਕਲਚਰ ਪ੍ਰੋਡਿਊਸ ਜਿਹੜੀ ਹੈ ਲੋਕਾਂ ਦਾ, ਚਾਹੇ ਬਹੁਤ ਸਾਰੇ ਏਰੀਆਜ਼ ਵੈਸਟ ਬੰਗਾਲ ਜਾਂ ਦੂਜੇ ਤੁਸੀਂ ਦੇਖੋਗੇ, ਸਾਰੇ ਉਹਨਾਂ ਦਾ ਖਾਣ ਪਾਣ ਆਪਣੇ ਨਾਰਥ ਇੰਡੀਆ ਦੇ ਖਾਣ ਪਾਣ ਨਾਲੋਂ ਅਲੱਗ ਹੈ। That is also part of agri produce। ਉਹਨਾਂ ਪਾਸੇ ਧਿਆਨ ਦਿੱਤਾ ਅੱਜ ਉਹਨਾਂ ਨੇ ਵੀ ਉਹਨਾਂ ਨੂੰ ਕਿਸ ਤਰ੍ਹਾਂ ਉਹਨਾਂ ਦੀ ਕਪੈਸਿਟੀ ਐਨਹਾਂਸ ਕੀਤੀ ਜਾਵੇ। ਮੈਂ ਸਮਝਦਾ ਇਹਦੇ ਵਿੱਚ ਦੂਜਾ ਮੇਨ ਮੈਨੀਫੈਸਟੋ ਦਾ ਜਿਹੜਾ ਫੋਕਸ ਹੈ, ਇੱਕ ਹੁੰਦਾ ਡਫੋਲ ਸੰਖ। ਸੌਰੀ, ਪਤਾ ਨਹੀਂ ਕਿੰਨੇ ਕੁ ਨੇ ਸੁਣਿਆ, ਸਾਡੇ ਵਾਲੇ ਪਾਸੇ ਵਰਡ ਇਸਤੇਮਾਲ ਹੁੰਦਾ ਹੈ ਕਿਉਂਕਿ ਸਾਡੀ ਪਿੱਠ ਲੱਗਦੀ ਹੈ ਰਾਜਸਥਾਨ ਦੇ ਨਾਲ। ਰੁਪਿੰਦਰ ਜੀ, ਹੱਸਣ ਵਾਲੀ ਗੱਲ ਨਹੀਂ, ਅਸੀਂ ਕਹਿੰਦੇ ਹਾਂ ਵੀ ਇੱਕ ਤਾਂ ਵਾਅਦਾ, ਇੱਕ ਹੁੰਦਾ ਡਫੋਲ ਸੰਖ, ਤੁਸੀਂ ਕਹੋ ਉਸ ਤੋਂ ਫਾਲਤੂ। ਡਫੋਲ ਸੰਖ ਤੇ ਇੱਕ ਪ੍ਰੈਕਟੀਕਲ ਇਸ਼ੂ ਦੇ ਵਿੱਚ ਫਰਕ ਇੰਨਾ ਹੀ ਹੁੰਦਾ ਵੀ ਡਫੋਲ ਸੰਖ ਕਹੀ ਜਾਓ, ਕਰਨਾ ਤਾਂ ਹੈ ਨਹੀਂ, ਕਿਉਂਕਿ ਉਹਦੇ ਕੋਲ ਸਾਧਨਾਂ ਦਾ ਪ੍ਰੋਵਾਈਡ ਫਾਰ ਨਹੀਂ ਕੀਤਾ ਗਿਆ। ਸਾਡੇ ਪੰਜਾਬ ਦੇ ਅੰਦਰ ਲੋਕਾਂ ਨੂੰ ਬੇਵਕੂਫ ਬਣਾਇਆ ਗਿਆ, ਕਹਿ ਕੇ ਮੁਫਤ ਬਿਜਲੀ ਕਰਾਂਗੇ, ਜ਼ੀਰੋ ਬਿੱਲ ਦੇਵਾਂਗੇ। ਮੈਂ ਕਹਿੰਦਾ ਕੁਝ ਹੋਰ ਵੀ ਕਹਿ ਦਿੰਦੇ ਵੀ ਆਹ ਵੀ ਦਿਆਂਗੇ, ਉਹ ਵੀ ਦਿਆਂਗੇ, ਪਰ ਕਿਸੇ ਨੇ ਆਹ ਨਹੀਂ ਸੋਚਿਆ ਵੀ ਪੈਸਾ ਕਿੱਥੋਂ ਆਊਗਾ। ਮੁਫਤ ਬਿਜਲੀ, ਕਿਉਂਕਿ ਬਿਜਲੀ ਅੱਜ ਕਾਸਟ ਆਫ ਪ੍ਰੋਡਕਸ਼ਨ ਵਧ ਰਹੀ ਹੈ, ਜਿਸ ਤਰ੍ਹਾਂ ਕੋਇਲੇ ਦੀ ਕੀਮਤਾਂ, ਫਰੇਟ ਕਾਸਟ ਜਿਹੜੀ ਹੈ, ਮਸ਼ੀਨਰੀ ਦੀ ਕੀਮਤ ਵਧ ਰਹੀ ਹੈ, ਇਸ ਕਰਕੇ ਬਿਜਲੀ ਮਹਿੰਗੀ ਹੈ। ਹਰੇਕ ਦਾ ਸੁਪਨਾ ਹੈ ਵੀ ਸਾਨੂੰ ਸਸਤੀ ਬਿਜਲੀ ਮਿਲੇ, ਪਰ ਜਿਹੜੇ ਇੱਥੇ ਵਾਲੇ ਮਹਾਰਥੀ ਸੀਗੇ, ਕੱਟੜ ਇਮਾਨਦਾਰ ਜਾਂ ਕੱਟੜ ਬੇਈਮਾਨ, ਕਿ ਉਹ ਤਾਂ ਲੋਕ ਦੱਸਣਗੇ, ਪਰ ਉਹਨਾਂ ਲੋਕਾਂ ਨੇ ਆਹ ਨਹੀਂ ਸੋਚਿਆ ਵੀ ਪੈਸਾ ਆਊਗਾ ਕਿੱਥੋਂ। ਉਹਦੇ ਕਰਕੇ ਅੱਜ ਸਾਰੇ ਪੰਜਾਬ ਦੀ ਡਿਵੈਲਪਮੈਂਟ ਰੁਕੀ ਪਈ ਹੈ, ਕਿਉਂਕਿ ਲੋਕਾਂ ਨੂੰ ਇੱਕ ਉਹਨਾਂ ਨੇ ਰੇਵੜੀ ਚੋਗਾ ਦੇਤਾ ਵੀ ਅਸੀਂ ਤੁਹਾਨੂੰ ਬਿਜਲੀ ਦਿਆਂਗੇ, ਸਾਰੇ ਪੰਜਾਬ ਦਾ ਮਸਲਾ ਠੱਪ ਕਰਤਾ। ਪਰ ਮੋਦੀ ਸਾਹਿਬ ਦੀ ਜਿਹੜੀ ਸੋਚ ਹੈ, ਉਹਨਾਂ ਨੇ ਸੋਲਰ ਪਾਵਰ ਦੇ ਨਾਲ ਅਟੈਚ ਕੀਤਾ ਵੀ ਅਸੀਂ ਤੁਹਾਨੂੰ ਸੋਲਰ ਪੈਨਲਸ ਪ੍ਰੋਵਾਈਡ ਕਰਾਂਗੇ, ਤੁਹਾਨੂੰ ਬਿਜਲੀ ਪ੍ਰੋਵਾਈਡ ਕਰਾਂਗੇ, ਫਰੀ ਬਿਜਲੀ। ਨਾ ਸਿਰਫ ਤੁਹਾਡਾ ਬਿੱਲ ਜ਼ੀਰੋ ਆਊਗਾ, ਪਰ ਜਿਹੜੀ ਵੀ ਸਰਪਲਸ ਬਿਜਲੀ ਹੈ ਤੁਸੀਂ ਗ੍ਰਿਡ ਦੇ ਵਿੱਚ ਵੇਚੋਗੇ, ਉਹਦੇ ਨਾਲ ਤੁਹਾਡੀ ਆਮਦਨ ਵੀ ਹੋਊਗੀ। ਇੱਕ ਤੀਰ ਨਾਲ ਦੋ ਸ਼ਿਕਾਰ, ਡਿਵੈਲਪਮੈਂਟ ਦੀ ਡਿਵੈਲਪਮੈਂਟ, ਗਰੀਬ ਦੇ ਉੱਤੇ ਜਿਹੜਾ ਉਹਦਾ ਬੋਝ ਸੀਗਾ ਪੈਸੇ ਦਾ, ਉਹ ਕਮ ਕਰਤਾ, ਉਹਨੂੰ ਆਮਦਨ ਦਾ ਜਰੀਆ ਬਣਾਤਾ। ਰੀਨਿਊਏਬਲ ਰਿਸੋਰਸਿਸ ਜਿਹੜੇ ਆ ਧੂਏ ਨਿਕਲਦੇ ਆ ਰੋਜ਼, ਇਹ ਜਿਹੜੇ ਥਰਮਲ ਪਲਾਂਟ ਲੱਗੇ ਆ, ਇਹਨਾਂ ਦਾ ਜਿਹੜਾ ਪਰਿਆਵਰਨ ਨੂੰ ਲੈ ਕੇ ਰੌਲਾ ਪੈਂਦਾ, ਹਮੇਸ਼ਾ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਵਿੱਚ ਵੀ ਇਹਦਾ ਇੱਕ ਬਹੁਤ ਵੱਡਾ ਫੈਕਟਰ ਹੈ। ਮੈਂ ਸਮਝਦਾ ਆ ਇੱਕ ਸੋਚ, ਇਸ ਸੋਚ ਨੂੰ ਦੇਖ ਕੇ, ਲੋਕਾਂ ਦੀ ਕੈਪੈਸਿਟੀ ਨੂੰ ਦੇਖ ਕੇ ਮੋਦੀ ਸਾਹਿਬ ਨੇ, ਮੈਂ ਪਿੰਡਾਂ ਦੀ ਸੱਥਾਂ ਵਿੱਚ ਜਾ ਕੇ ਜਦੋਂ ਕਈ ਵਾਰੀ ਗੱਲ ਕਰੀਦੀ ਹੈ ਵੀ 3 ਟ੍ਰਿਲੀਅਨ ਇਕਨੋਮੀ, 3 ਟ੍ਰਿਲੀਅਨ ਇਕਨੋਮੀ ਬਣਾ ਦਿੱਤੀ ਜਾਊਗੀ, ਦੇਸ਼ ਬਣ ਗਈ ਹੈ, ਅੱਗੇ ਇਹਨੂੰ 5 ਟ੍ਰਿਲੀਅਨ ਇਕਨੋਮੀ ਬਣਾਈ ਜਾਊਗੀ। ਜਦੋਂ ਆ ਸਵਾਲ ਸਾਹਮਣੇ ਆਇਆ ਸੀ, ਮੈਨੂੰ ਕਿਸੇ ਨੇ ਪੁੱਛ ਲਿਆ ਵੀ ਆ ਜੀ 3 ਟ੍ਰਿਲੀਅਨ ਕੀ ਚੀਜ਼ ਹੁੰਦਾ ਹੈ? ਮੈਂ ਕਿਹਾ ਯਾਰ ਪੜ੍ਹਿਆ ਤਾਂ ਮੈਂ ਵੀ ਆ, ਮਾੜਾ ਮੋਟਾ ਮੈਨੇਜਮੈਂਟ ਵੀ ਪੜ੍ਹੀ ਹੈ, ਮਾੜਾ ਮੋਟਾ ਇਕਨੋਮਿਕਸ ਦੀ ਵੀ ਕੀਤੀ ਹੈ, ਪਰ ਮੈਨੂੰ ਨਹੀਂ ਪਤਾ ਵੀ ਟ੍ਰਿਲੀਅਨ ਦੇ ਮਗਰ ਜ਼ੀਰੋ ਕਿੰਨੀਆਂ ਲੱਗਦੀਆਂ। ਸਾਡੇ ਤੇ ਇੱਥੇ ਆ ਕੇ ਖਰਬ ਤੇ ਆ ਕੇ ਰੁਕ ਜਾਂਦੀ ਹੈ, ਕਰੋੜ, ਅਰਬ ਤੇ ਖਰਬ, ਉਸ ਤੋਂ ਅੱਗੇ ਫਿਰ ਬੰਦ ਕਮ ਗਿਣਤੀ ਹੈ। ਆ ਟ੍ਰਿਲੀਅਨ ਕੀ ਚੀਜ਼ ਹੁੰਦੀ ਹੈ? ਆਹ ਸਵਾਲ ਨੈਸ਼ਨਲ ਐਗਜ਼ੈਕਟਿਵ ਮੈਨੂੰ ਮੈਂਬਰ ਬਣਾਉਣ ਦਾ, ਜਦੋਂ ਪਾਰਟੀ ਨੇ ਵਿਸ਼ਵਾਸ ਕੀਤਾ ਮੈਨੂੰ, BJP ਦੇ ਨੈਸ਼ਨਲ ਐਗਜ਼ੈਕਟਿਵ ਦਾ ਮੈਂਬਰ ਮੈਨੂੰ ਬਣਾਇਆ ਗਿਆ, ਉਦੋਂ ਆਹ ਸਵਾਲ ਮੈਨੂੰ ਚੁੱਕਣ ਦਾ ਮੌਕਾ ਮਿਲਿਆ ਸੀ। ਮੈਂ ਕਿਹਾ, ਪ੍ਰਧਾਨ ਮੰਤਰੀ ਸਾਹਿਬ, ਆਹ ਜਿਹੜੀ ਇਸ਼ੂ ਹੈ ਵੀ ਤੁਸੀਂ ਕਿਹਾ ਵੀ 3 ਟ੍ਰਿਲੀਅਨ ਇਕਨੋਮੀ ਬਣ ਗਈ, ਆਹ ਲੋਕਾਂ ਨੂੰ ਆਹ ਵੀ ਪਿੰਡਾਂ ਦੇ ਜਾ ਕੇ ਸਾਨੂੰ ਸਮਝਾਉਣਾ ਪਊਗਾ ਵੀ ਆਹ 3 ਟ੍ਰਿਲੀਅਨ ਇਕਨੋਮੀ ਕਿਸ ਚਿੜੀ ਦਾ ਨਾਂ ਹੈ। ਹੋ ਸਕਦਾ ਕਈ ਸਿਆਣੇ ਬੰਦੇ ਤੁਹਾਡੇ 'ਚ ਬੈਠੇ, ਤੁਹਾਨੂੰ ਪਤਾ ਕਿੰਨੀ ਜ਼ੀਰੋ ਹੈ, ਪਰ ਆਮ ਬੰਦੇ ਨੂੰ ਜ਼ੀਰੋ ਨਾਲ ਹੈ, ਗਿਣਤੀ ਨਾਲ ਮਤਲਬ ਨਹੀਂ, ਉਹਨੂੰ ਇਹਦੇ ਵਿੱਚ ਮੇਰਾ ਕੀ। ਆ ਜਿਹੜੀ ਰੇਵੜੀਆਂ, ਫ੍ਰੀ ਬਿਜਲੀ, ਫ੍ਰੀ ਚੀਜ਼, ਫ੍ਰੀ, ਅੱਜ 80 ਕਰੋੜ ਲੋਕਾਂ ਨੂੰ ਅਗਰ ਅਨਾਜ ਫ੍ਰੀ ਪ੍ਰੋਵਾਈਡ ਕਰਵਾ ਰਹੀ ਹੈ ਸਰਕਾਰ, ਇਹਦੇ ਵਾਸਤੇ ਜੇ ਆਪਣੀ 3 ਟ੍ਰਿਲੀਅਨ ਇਕਨੋਮੀ ਹੈ, ਜੇ ਸਰਮਾਇਆ ਘਰੇ ਹੋਊਗਾ ਸਭ ਤਾਂ ਹੀ ਜਾ ਕੇ ਕਿਸੇ ਨੂੰ ਦੇ ਸਕਦੇ ਆ। ਪੱਲੇ ਨਹੀਂ ਧੇਲਾ, ਕਰਦੀ ਮੇਲਾ ਮੇਲਾ। ਆਮ ਆਦਮੀ ਪਾਰਟੀ ਵਾਲਾ, ਦੂਜੀ ਪਾਰਟੀਆਂ, ਕਾਂਗਰਸ ਪਾਰਟੀ ਕਹਿੰਦੀ ਅਸੀਂ ਆਹ ਮੁਫਤ ਦੇ ਦਿਆਂਗੇ, ਅਸੀਂ ਆਹ ਮੁਫਤ ਦੇ ਦਿਆਂਗੇ। ਕੋਲੇ ਕੁਝ ਹੈ ਨਹੀਂ, ਵਾਅਦੇ ਤੁਸੀਂ ਕਰੀ ਜਾਂਦੇ ਹੋ ਮੱਚ ਬਿਯੋਂਡ। ਸਾਰੇ ਸਿਆਣੇ ਕਹਿ ਕੇ ਗਏ, "Cut your coat according to your cloth", ਜਿੰਨੀ ਚਾਦਰ ਦੇਖੀ ਓਨੇ ਪੈਰ ਪਸਾਰ। ਉਹ ਚਾਦਰ ਜਦੋਂ ਤਾਈਂ ਵੱਡੀ ਨਹੀਂ ਕਰਾਂਗੇ ਸਾਹਿਬ, 3 ਟ੍ਰਿਲੀਅਨ ਇਕਨੋਮੀ ਤੋਂ 5 ਟ੍ਰਿਲੀਅਨ ਇਕਨੋਮੀ ਤਾਈਂ ਜਾਣ ਵਾਸਤੇ 11ਵੇਂ ਨੰਬਰ ਦੇ ਉੱਤੇ ਸਾਡੀ ਇਕਨੋਮੀ ਸੀ, ਜਿਹਨੂੰ ਅੱਜ ਅਸੀਂ ਕੋਸ਼ਿਸ਼ ਕਰਨੇ ਆ ਲਿਜਾ ਕੇ ਥਰਡ ਪਾਇਦਾਨ ਤੇ ਜਾ ਕੇ ਖੜਾ ਕਰੀਏ। ਉਹਦਾ ਮਕਸਦ ਹੈ ਵੀ ਪੰਜਾਬ ਜਾਂ ਉਸੇ ਦੇਸ਼ ਦਾ ਹਿੱਸਾ ਹੈ। ਦੇਸ਼ ਅਗਰ ਤਰੱਕੀ ਕਰੂਗਾ, ਦੇਸ਼ ਦੇ ਕੋਲ ਸਰਮਾਇਆ ਹੋਊਗਾ, ਤਾਂ ਹੀ ਲੋਕਾਂ ਨੂੰ ਉਹ ਸੁਵਿਧਾਵਾਂ ਮਿਲ ਸਕਣਗੀਆਂ ਸਾਹਿਬ। ਗੱਲਾਂ ਕਰਨੀਆਂ ਬਹੁਤ ਸੁਖੱਲੀਆਂ ਨੇ, ਉਹਨੂੰ ਨੇਪਰੇ ਕਿਵੇਂ ਚਾੜੋਗੇ ਸਾਹਿਬ? Where are the resources? Where is the money, honey? ਬੜੀ ਅਮਰੀਕਨ ਫੇਮਸ ਕੋਟ ਹੈ, "Where is the money?" ਪੈਸੇ ਕਿੱਥੋਂ ਆਣਗੇ ਸਾਹਿਬ? ਜਾਂ ਤਾਂ ਤੁਸੀਂ ਸਾਰਾ ਕੁਝ ਫ੍ਰੀ ਵੰਡ ਦਿਓ। ਈਵਨ ਇਨ ਫੈਕਟ ਸਾਊਦੀ ਅਰੇਬੀਆ ਕੋਲ ਨਿਰਾ ਤੇਲ ਹੈ, ਠੁੱਡਾ ਮਾਰੋ ਹੇਠੋਂ ਤੇਲ ਨਿਕਲ ਆਉਂਦਾ ਹੈ। ਸਾਡੇ ਤਾਂ ਇੱਥੇ ਪਾਣੀ ਵੀ ਹੈ ਨਹੀਂ ਪੰਜਾਬ 'ਚ, ਤਾਂ ਕੀ ਕੱਢਾਂਗੇ? ਇਸ ਕਰਕੇ ਜਿਹੜੀ ਸੋਚ ਹੈ, ਆ ਜਿਹੜਾ ਮੈਨੀਫੈਸਟੋ ਹੈ ਨਾ ਸਾਹਿਬ, ਇਸ manifesto is a reflection of the 10 ਸਾਲ ਦੀ ਲੈਗੇਸੀ, 25 ਸਾਲ ਦਾ ਵਿਜ਼ਨ ਤੇ ਲੀਡਰਸ਼ਿਪ ਐਬਿਲਿਟੀ। ਨੇਤਰਤਵ ਵੀ ਚਾਹੀਦਾ ਸਾਹਿਬ। ਅਗਰ ਕੋਈ ਕਮਜ਼ੋਰ ਘੁੜਸਵਾਰ ਚੜ੍ਹ ਜੇ ਘੋੜੇ ਦੇ ਉੱਤੇ, ਸੰਭਾਲਿਆ ਨਹੀਂ ਜਾਂਦਾ, ਘੋੜਾ ਨਹੀਂ ਸੰਭਾਲਿਆ ਜਾਂਦਾ। ਤਾਂ ਮੁਲਕ ਹੈ 140 ਕਰੋੜ ਦਾ, ਐਡਮਿਨਿਸਟ੍ਰੇਸ਼ਨ ਸੰਭਾਲੀ ਨਹੀਂ ਜਾਂਦੀ, ਇਕਨੋਮੀ ਸੰਭਾਲੀ ਨਹੀਂ ਜਾਂਦੀ। You need a leadership. ਤੇ ਲੈਗੇਸੀ ਹੈ, 10 ਸਾਲ ਕੰਮ ਕਰਕੇ ਦਿਖਾਇਆ। ਲੋਕ ਕਹਿੰਦੇ ਆ ਜੀ ਕਿਸ ਤਰ੍ਹਾਂ ਹੋ ਜੂਗੀ ਗਰੰਟੀ ਪੂਰੀ? Because ਕੰਮ ਕਰਕੇ ਦਿਖਾਇਆ, there is a legacy. ਅੱਜ ਸੜਕਾਂ ਦਾ ਜਾਲ ਵਿਛਿਆ ਪਿਆ ਹੈ, ਚਾਹੇ ਕ੍ਰੈਡਿਟ ਕੋਈ ਲੈਂਦਾ ਸੀ। ਸਾਡੇ ਜਿਹੜੇ ਪੁਰਾਣੇ ਭਾਈਵਾਲ ਸੀ, ਉਹ ਕਹਿੰਦੇ ਸੀ ਵੀ ਅਸੀਂ ਬੰਬ ਪ੍ਰੂਫ ਸੜਕਾਂ ਬਣਾਤੀਆਂ। ਸਭ ਸੜਕਾਂ ਬਣਾਈਆਂ ਕਿਹਨੇ ਸੀਗੀਆਂ, ਉਹ ਤਾਂ ਪੁੱਛ ਲਓ ਕਿਸੇ ਨੂੰ।
ਸੜਕਾਂ ਦਾ ਜਾਲ ਅੱਜ ਕਈ ਵਾਰੀ ਆਪ ਰੁਲ ਜਾਈਦਾ, ਜੋਸ਼ੀ ਜੀ, ਜਦੋਂ ਜਾਈਦਾ ਹੈ ਨਾ ਵੀ ਆਹ ਕਿਹੜਾ ਇੰਟਰਚੇਂਜ ਵਰਡ ਹੀ ਨਹੀਂ ਸੀ ਸੁਣਿਆ ਸੀ ਅੱਜ ਤਾਈਂ, ਤਾਂ ਚੌਂਕ ਸੁਣਦੇ ਸੀ, ਅੱਜ ਇੰਟਰਚੇਂਜ ਹੈ ਜੀ। ਇੰਟਰਚੇਂਜ ਹੀ ਫਲਾਣੇ ਹਾਈਵੇ ਤੋਂ ਦੂਜੇ ਹਾਈਵੇ ਤੇ ਜਾਣ ਦੇ ਵਾਸਤੇ ਆ ਪੂਰਾ ਬਲੇਮਾ ਦੇ ਕੇ ਇਧਰੋਂ ਦੀ ਉੱਤੇ ਫਲਾਈਓਵਰ ਤੋਂ ਚੜ੍ਹ ਕੇ ਤੁਸੀਂ ਉਸ 'ਚ ਜਾ ਵੜੋਗੇ ਸਭ। ਆ ਜਿਹੜੇ ਰੇਲਵੇ ਲਾਈਨਸ ਵਿਛ ਰਹੀ ਹੈ, ਬੁਲਟ ਟ੍ਰੇਨ ਦੀ ਗੱਲ ਹੋ ਰਹੀ ਹੈ, ਇਹ ਕੋਈ ਮੇਰੇ ਵਰਗੇ ਮੇਰੇ ਮਨ 'ਚ ਆਇਆ ਵੀ ਆਪਾਂ ਆਪਣਾ ਮੁਲਕ ਅਜੇ ਇੰਨਾ ਸਕਸ਼ਮ ਹੈ ਨਹੀਂ ਵੀ ਆਪਾਂ ਬੁਲਟ ਟ੍ਰੇਨ ਕਿਉਂ ਬਣਾ ਰਹੇ ਹਾਂ, ਕਿਉਂ ਆ 1 ਲੱਖ ਕਰੋੜ ਦਾ ਖਰਚਾ ਬੁਲਟ ਟ੍ਰੇਨ 'ਚ ਹੋ ਰਿਹਾ। ਬੁਲਟ ਟ੍ਰੇਨ ਦਾ ਮਤਲਬ ਹੈ ਸਾਹਿਬ, ਫॉर ਅੱਜ ਦੇ ਦਿਨ ਜਿਸ ਕਿਸਮ ਦੀ ਆਪਾਂ ਜਾ ਰਹੇ ਹਾਂ, ਆਪਾਂ ਜੱਫਾ ਪਾ ਲਿਆ ਅਮਰੀਕਾ ਨੂੰ, ਜੱਫਾ ਪਾ ਲਿਆ ਚੀਨ ਨੂੰ, ਉਹਨਾਂ ਨਾਲ ਜੇ ਕੰਪੇਅਰ ਆਪਾਂ ਕਰਾਂਗੇ ਤਾਂ we have to provide those facilities to enable our entrepreneurs. ਉਹ ਜਿਹੜਾ ਏਰੀਆ ਹੈ ਸਾਹਿਬ, ਬੰਬੇ, ਅਹਿਮਦਾਬਾਦ, this is our main hub, industrial corridor ਹੈ। ਇਧਰਲੇ ਪਾਸੇ ਸਾਊਥ 'ਚ ਜਾਓ, ਉਹਨਾਂ ਦੇ ਕੋਰੀਡੋਰ ਹਸਤਾ ਜਿਹੜੇ ਅੱਜ ਤਾਈਂ ਤਾਂ ਫਰੇਟ ਕੋਰੀਡੋਰ ਹੀ ਮੰਗੀ ਜਾਂਦੇ ਵੀ ਸਾਡਾ ਫਰੇਟ ਕੋਰੀਡੋਰ ਬਣਾ ਦਿਓ ਤਾਂ ਕਿ ਸਾਡੇ ਪੰਜਾਬ, ਲੁਧਿਆਣਾ, ਫਗਵਾੜਾ, ਜਲੰਧਰ ਸਾਰੇ ਇੰਡਸਟਰੀਅਲ ਉਹਦੇ 'ਚ ਸਾਨੂੰ ਫਾਇਦਾ ਮਿਲੇ, but they have far more advanced. ਉਹਨਾਂ ਸਾਰੀਆਂ ਗੱਲਾਂ ਦੇ ਉੱਤੇ ਵਿਸ਼ਵਾਸ ਕਰਕੇ ਮੋਦੀ ਸਾਹਿਬ ਨੇ ਆ ਜਿਹੜੀਆਂ ਗੱਲਾਂ ਕਹੀਆਂ ਵੀ ਅਸੀਂ ਲੋਕਾਂ ਨੂੰ ਰੁਜ਼ਗਾਰ ਮੰਗਣ ਵਾਸਤੇ ਨਹੀਂ, ਰੁਜ਼ਗਾਰ ਦੇਣ ਵਾਲੇ, we will make them service employment providers Sahib, they will be employers rather than employees themselves.